ਸਤਿ ਸ਼੍ਰੀ ਅਕਾਲ ਜੀ, ਮੈਂ NIRMAL AUJLA, ਪਿੰਡ ਆਲੀਕੇ, ਜ਼ਿਲ੍ਹਾ ਬਠਿੰਡਾ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜਿਹੜਾ ਰੱਬ ਨੇ ਮੌਸਮ ਬਹੁਤ ਜਿਹੜਾ ਖਰਾਬ ਕਰ ਛੱਡਿਆ ਤੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੂੰ ਬਹੁਤ ਨੁਕਸਾਨ ਹੋ ਰਿਹਾ। ਤੇ ਕਪੂਰਥਲਾ ਏਰੀਆ ਤਾਂ ਪਹਿਲਾਂ ਤੋਂ ਹੀ ਨੁਕਸਾਨ ਹੋ ਰਿਹਾ ਸੀਗਾ ਤੇ ਕਈ ਪਿੰਡ ਜਿਹੜੇ ਡੁੱਬ ਗਏ ਤੇ ਘਰਾਂ ਦਾ ਵੀ ਨੁਕਸਾਨ ਹੋ ਗਿਆ, ਜਾਨੀ ਮਾਲੀ ਬਹੁਤ ਨੁਕਸਾਨ ਹੋ ਗਿਆ ਉੱਧਰ ਵੀ। ਤੇ ਹੁਣ ਇਹ ਕਹਿਰ ਚੱਲ ਰਿਹਾ ਆਪਣੇ ਮਾਲਵਾ ਏਰੀਏ ਦੇ ਵਿੱਚ ਤੇ ਹੁਣ ਵੀ ਅਲਰਟ ਜਾਰੀ ਕੀਤਾ ਹੋਇਆ, ਮੈਸੇਜ ਆ ਗਿਆ ਫਰੀਦਕੋਟ, ਫਿਰੋਜ਼ਪੁਰ, ਬਠਿੰਡਾ ਤੇ ਹੋਰ ਵੀ ਦੋ ਤਿੰਨ ਜ਼ਿਲ੍ਹੇ ਪਏ ਹੋਏ ਇੱਧਰਲੀ ਸਾਈਡ ਦੇ। ਤੇ ਮੈਂ ਕਿਹਾ ਰੈੱਡ ਅਲਰਟ ਜਾਰੀ ਕਰਤਾ। ਅੱਜ ਤਰੀਕ ਹੈਗੀ ਆਪਣੀ 25 ਅਗਸਤ। 25 ਅਗਸਤ ਨੂੰ ਦੇਖੋ ਜਿਹੜਾ ਮੱਕੀ ਤੋਂ ਬਾਅਦ ਬੀਜੇ ਵਿੱਚ ਝੋਨਾ, ਉਹਨਾਂ ਦਾ ਬੁਰਾ ਹਾਲ ਕਰਤਾ ਤੇ ਬਾਕੀਆਂ ਦੀ ਬਚਤ ਆ ਹਲੇ। ਤੇ ਦੇਖੋ ਤਲਾਬ ਬਣਾਤੇ, ਜਮਾਂ ਸਮੁੰਦਰ ਬਣਾਤੇ। ਤੇ ਹਲੇ ਮਤਲਬ ਕਿ ਰੈਗੂਲਰ ਵਰਖਾ ਹੁੰਦੀ ਨੂੰ ਹੋ ਗਏ ਹੋਣਗੇ 24 ਘੰਟੇ ਤੇ ਹਲੇ ਕਹਿੰਦੇ ਮਤਲਬ ਕਿ ਆਉਣਾ ਗਾ ਮੀਂਹ, ਹਲੇ ਤਾਂ ਕੁਛ ਵੀ ਨਹੀਂ ਆਇਆ। ਤੇ ਦੇਖੋ ਕੀ ਬਣਦਾ ਮਾਹੌਲ ਤੇ ਪਰਮਾਤਮਾ ਖੈਰ ਸੁੱਖ ਰੱਖੇ ਕਿਸਾਨਾਂ ਦੀਆਂ ਫਸਲਾਂ 'ਤੇ, ਮਿਹਰ ਭਰਿਆ ਹੱਥ ਰੱਖੇ ਤੇ ਕਿਸੇ ਦਾ ਨੁਕਸਾਨ ਨਾ ਹੋਵੇ। ਆਪਾਂ ਕਹਿੰਦੇ ਹਾਂ ਨਾ, ਕਿਉਂਕਿ ਜਿਹੜਾ ਮੀਂਹ ਦਾ ਮੌਸਮ ਕਿਸੇ ਲਈ ਤਾਂ ਮਤਲਬ ਕਿ ਬਹੁਤ ਖੁਸ਼ੀ ਦਾ ਹੁੰਦਾ ਗਾ, ਸੁਹਾਵਣਾ ਮੌਸਮ ਹੋ ਗਿਆ, ਖਾਂਦੇ ਹਾਂ ਪੀਂਦੇ ਹਾਂ ਹੈ ਨਾ, ਘਰਾਂ 'ਚ ਵੀ ਖਾਣ ਪੀਣ ਚੱਲਦਾ ਗਾ। ਤੇ ਕਿਸੇ ਲਈ ਬਿਪਤਾ ਦਾ ਕਾਰਨ ਬਣ ਜਾਂਦਾ, ਕਿਸੇ ਦੀ ਹੈ ਨਾ ਰੋਟੀ ਮਾਰ ਦਿੰਦਾ ਜਮੀ ਲੰਘਣੋਂ ਹਟਾ ਦਿੰਦਾ ਗਾ। ਤੇ ਤਾਂ ਕਰਕੇ ਕਹਿਣਾ ਵੀ ਸਾਰੀਆਂ ਫਸਲਾਂ 'ਤੇ ਨੁਕਸਾਨ ਨਾ ਹੋਵੇ ਕਿਸੇ ਦਾ ਵੀ। ਤੇ ਆਪਾਂ ਤੁਹਾਨੂੰ ਦਿਖਾਉਣਾ ਸਾਰਾ ਮਾਹੌਲ, ਮਤਲਬ ਕਿ ਬੱਦਲ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਹੈਗਾ। ਹੁਣ ਤਾਂ ਵੈਸੇ ਹਵਾ ਚੱਲ ਪਈ, ਥੋੜ੍ਹਾ ਜਿਹਾ ਉੱਚਾ ਹੋਣ ਲੱਗ ਗਿਆ ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਖਰਾਬ ਚੱਲ ਰਿਹਾ ਮੌਸਮ 24 ਘੰਟਿਆਂ ਦੌਰਾਨ। ਸਾਰੇ ਕੰਮ ਕਾਰ ਠੱਪ ਪਏ ਨੇ। ਆਹ ਦੇਖੋ ਖਾਲ ਭਰਿਆ ਜਾਂਦਾ ਪਾਣੀ ਵਾਲਾ ਤੇ ਉਹ ਆਪਣੀ ਫੈਕਟਰੀ ਆ ਗਈ ਤੇ ਆਪਣਾ ਆ ਗਿਆ ਘਲਾੜਾ। ਇਹ ਮੈਂ ਵੀਡੀਓ ਬਣਾ ਰਿਹਾ ਘਰੇ ਖੜ੍ਹ ਕੇ ਆਪਣੇ। ਤੇ ਇੱਧਰ ਸਾਡਾ ਆਪਣਾ ਗੰਨਾ ਬੀਜਿਆ ਹੋਇਆ ਹੈਗਾ। ਤੇ ਤੁਹਾਨੂੰ ਦਿਖਾਉਣੇ ਹੈਗੇ ਇੱਧਰਲੀ ਸਾਈਡ ਵੀ, ਇੱਧਰਲੀ ਸਾਈਡ ਆ ਗਿਆ ਆਪਣੇ ਇੱਟਾਂ ਦਾ ਭੱਠਾ, ਇੱਟਾਂ ਦਾ ਭੱਠਾ ਆ ਗਿਆ ਇੱਧਰ। ਤੇ ਬਹੁਤ ਹੀ ਜ਼ਿਆਦਾ ਮੀਂਹ ਪੈ ਰਿਹਾ ਤੇ ਰੱਬ ਖੈਰ ਸੁੱਖ ਨਾਲ ਮਤਲਬ ਕਿ ਇੱਕ ਦੋ ਦਿਨ ਟਪਾ ਦੇ ਤੇ ਬੱਦਲ ਨੂੰ ਉੱਚਾ ਕਰੇ ਤਾਂ ਵਧੀਆ ਹਵਾ ਚੱਲ ਪਈ ਹੁਣ। ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਸਾਰੇ ਅਰਦਾਸ ਕਰੋ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਜਿਨ੍ਹਾਂ ਦਾ ਵੀ ਨੁਕਸਾਨ ਹੋਵੇ ਤੇ ਉਹਨਾਂ ਦਾ ਵੀ ਮਤਲਬ ਕਿ ਕੋਸ਼ਿਸ਼ ਕਰੋ ਕਿ ਉਹਨਾਂ ਦਾ ਵੀ ਆਪਾਂ ਹੈਲਪ ਜ਼ਰੂਰ ਕਰਕੇ ਆਈਏ। ਤੇ ਇਹ ਹੈਗਾ ਪਿੰਡ ਆਲੀਕੇ, ਜ਼ਿਲ੍ਹਾ ਬਠਿੰਡਾ, ਤਪਾ ਮੰਡੀ ਦੇ ਕੋਲ ਆ ਪਿੰਡ। ਤੇ ਆਪਾਂ ਆਪਣੀ ਲੋਕੇਸ਼ਨ 'ਤੇ ਖੜ੍ਹ ਕੇ ਬਣਾਈ ਵੀਡੀਓ, ਆਪਣੇ ਘਰੇ ਖੜ੍ਹ ਕੇ। ਤੇ ਬਹੁਤ ਜ਼ਿਆਦਾ ਮਤਲਬ ਕਿ ਆਹ ਝੋਨੇ ਦੇ ਕਗਾਰ ਦੇਖ ਲਓ, ਮਤਲਬ ਕਿ ਗਿੱਠ ਗਿੱਠ ਉੱਚਾ ਰਹਿ ਗਿਆ ਤੇ ਬਾਹਰ ਵੀ ਝੋਨਾ। ਜ਼ੂਮਿੰਗ ਚਲਾ ਕੇ ਦਿਖਾਉਣਾ ਤੁਹਾਨੂੰ ਹੋਰ ਝੋਨੇ ਦੀ ਵੀ। ਦੇਖੋ, ਜਿਹੜੇ ਮੱਕੀ ਤੋਂ ਬਾਅਦ ਵਾਲੇ ਝੋਨੇ ਸੀ, ਮਤਲਬ ਕਿ ਉਹਨਾਂ ਤੋਂ ਤਲਾਬ ਬਣਾ ਤੇ। ਤੇ ਰੱਬ ਖੈਰ ਸੁੱਖ ਰੱਖੇ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਜੀ।